ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਤੇ ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ ਤੇ ਬੰਨ੍ਹ ਲਾਇਆਂ ਹਰ ਸੱਲ ਨਹੀਂ ਰੁਕਦੀ। ਮਾਨ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਇਹ ਜੋ ਲੋਕਾਂ ਦਾ ਹੜ੍ਹ ਆ ਰਿਹਾ ਹੈਗਾ, ਜੋ ਆਪਣੇ ਜਾਇਜ਼ ਮੰਗਾਂ ਮਸਲਿਆਂ ਨੂੰ ਲੈ ਕੇ ਆ ਜਿਹੜਾ ਉਹ ਸਰਕਾਰ ਦੇ ਖਿਲਾਫ ਲਗਾਤਾਰ ਆ ਜਿਹੜੀ ਲਾਮਬੰਦੀ ਹੋ ਰਹੀ ਆ, ਉਸ ਹੜ੍ਹ ਨੂੰ ਰੋਕਣ ਦੇ ਲਈ ਆ ਜਿਹੜਾ ਮਾਨ ਸਰਕਾਰ ਵੱਲੋਂ ਬਹੁਤ ਸਾਰੇ ਬੰਨ੍ਹ ਆ ਜਿਹੜੀ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਹੈਗੇ ਕਿ ਪੰਜਾਬ ਨੂੰ ਆ ਜਿਹੜਾ ਪੂਰਨ ਤੌਰ ਦੇ ਉੱਤੇ ਪੁਲਿਸ ਸਟੇਟ ਬਣਾਉਣ ਦੇ ਉੱਤੇ ਇਹ ਸਰਕਾਰ ਲੱਗੀ ਹੋਈ ਆ। ਤੇ ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਇਹ ਗੀਤ ਵੀ ਗਾਉਂਦਾ ਰਿਹਾ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਪਰ ਜਦੋਂ ਹੀ ਸੱਤਾ ਦੇ ਵਿੱਚ ਆਏ ਇਸ ਤੋਂ ਬਾਅਦ ਆ ਜਿਹੜਾ ਉਹ ਸੂਰਜ ਮਘਣ ਹੀ ਨਹੀਂ ਦਿੱਤਾ ਜਾ ਰਿਹਾ ਹੈਗਾ। ਪਹਿਲਾਂ ਕਿਸਾਨਾਂ ਦਾ ਕਿਸ ਤਰੀਕੇ ਦੇ ਨਾਲ ਧਰਨੇ ਨੂੰ ਖਦੇੜਿਆ ਗਿਆ ਉਹ ਤੁਸੀਂ ਸਾਰਿਆਂ ਨੇ ਦੇਖਿਆ। ਇੱਥੋਂ ਤੀਕ ਵੀ ਸਰਕਾਰ ਗਿਰ ਚੁੱਕੀ ਸੀਗੀ ਕਿ ਟਰਾਲੀਆਂ ਤੱਕ ਚੋਰੀ ਕਰ ਲਈਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਜੋ ਪਿਛਲੇ ਦਿਨੀਂ ਆਪਾਂ ਦੇਖਿਆ ਹੈਗਾ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਹ ਐਲਾਨ ਕੀਤਾ ਸੀਗਾ, ਉਹਨਾਂ ਨੇ ਅਠਾਈ ਫਰਵਰੀ ਨੂੰ ਬੇਚਿਰਾਗ ਪਿੰਡ ਜੋ ਕਿ ਸੰਗਰੂਰ ਦੇ ਬਿਲਕੁਲ ਲਾਗੇ ਆ ਬੀੜ ਆਸਮਾਨ, ਉੱਥੇ ਚਿਰਾਗ ਜਗਾ ਕੇ ਇਹ ਦਾਅਵਾ ਠੋਕਿਆ ਸੀਗਾ ਕਿ ਇਹ ਜ਼ਮੀਨ ਆ ਜਿਹੜੀ ਅਸੀਂ ਉਹ ਬੇਜ਼ਮੀਨੇ ਦਲਿਤਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ, ਬੇਜ਼ਮੀਨੇ ਕਿਸਾਨਾਂ ਦੇ ਵਿੱਚ ਵੰਡਾਂਗੇ। ਤੇ ਇਸ ਤੋਂ ਬਾਅਦ ਵੀਹ ਮਈ ਨੂੰ ਉਹਨਾਂ ਨੇ ਪ੍ਰੋਟੈਸਟ ਕਰਨਾ ਸੀਗਾ ਤੇ ਇਹ ਸਰਕਾਰ ਨੇ ਐਡਾ ਵੱਡਾ ਤਾਮਝਾਮ ਕੀਤਾ ਕਿ ਉਸ ਐਕਸ਼ਨ ਨੂੰ ਆ ਜਿਹੜਾ ਬੁਰੇ ਤਰੀਕੇ ਦੇ ਨਾਲ ਕੁਚਲਣ ਦੇ ਲਈ ਆ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਜੇਲ੍ਹਾਂ ਦਿਖਾਈਆਂ। ਇੱਥੋਂ ਤੀਕ ਕਿ ਕੁਝ ਕੁ ਮਹੀਨਿਆਂ ਦੀ ਬੱਚੀ ਵੀ ਆ ਜਿਹੜੀ ਉਹ ਜੇਲ੍ਹ ਦੇ ਵਿੱਚ ਰਹੀ ਤੇ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਸਭ ਤੋਂ ਵੱਡਾ ਧੱਬਾ ਹੈਗਾ। ਇਸ ਤੋਂ ਇਲਾਵਾ ਚੌਕੇ ਪਿੰਡ ਦਾ ਮਾਮਲਾ ਹੈਗਾ, ਉੱਥੇ ਵੀ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ। ਤੇ ਹਜੇ ਕੱਲ੍ਹ ਹੀ ਆਪਾਂ ਦੇਖਣ ਨੂੰ ਦੇਖਿਆ ਹੈਗਾ ਕਿ ਕੱਲ੍ਹ ਪਿੰਡ ਗੋਨਿਆਣਾ ਮੰਡੀ ਵੀ ਹੈ ਜਿਹੜੀ ਪੂਰਨ ਤੌਰ ਦੇ ਉੱਤੇ ਬੰਦ ਰਹੀ ਤੇ ਉੱਥੇ ਵੀ ਪੁਲਸੀਆ ਸਟੇਟ ਜੋ ਭਗਵੰਤ ਮਾਨ ਨੇ ਸ਼ਹਿ ਦਿੱਤੀ ਹੋਈ ਆ, ਇੱਕ ਨੌਜਵਾਨ ਦਾ ਜਿਹੜਾ ਪੁਲਿਸ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਲਗਾਤਾਰ ਦਬਾਉਣ ਦੀ ਇਹ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਇਸੇ ਤਰੀਕੇ ਜੋ ਮਜ਼ਦੂਰ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ ਉਹਨਾਂ ਨੂੰ ਛੁਡਵਾਉਣ ਦੇ ਲਈ ਪਿਛਲੇ ਦਿਨੀਂ ਆ ਜਿਹੜਾ ਪੇਂਡੂ ਮਜ਼ਦੂਰ ਯੂਨੀਅਨ ਸਮੇਤ ਸਮੁੱਚੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ ਐਲਾਨ ਕੀਤਾ ਸੀਗਾ ਕਿ ਅਸੀਂ ਆਉਣ ਵਾਲੀ ਦੋ ਤਰੀਕ ਨੂੰ, ਮਤਲਬ ਦੋ ਜੂਨ ਨੂੰ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਸਾਰੇ ਦੇ ਸਾਰੇ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਆ ਜਿਹੜਾ ਪ੍ਰੋਟੈਸਟ ਕਰਾਂਗੇ ਤੇ ਡੀਸੀ ਸਾਹਿਬ ਤੀਕ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੰਦੇ ਹੋਏ ਸੀਐਮ ਭਗਵੰਤ ਮਾਨ ਤੀਕ ਆ ਜਿਹੜੀ ਆਪਣੀ ਗੱਲ ਆ ਜਿਹੜੀ ਉਹ ਲੈ ਕੇ ਜਾਵਾਂਗੇ। ਪਰ ਜਮਹੂਰੀਅਤ ਦਾ ਬਿਲਕੁਲ ਘਾਣ ਕੀਤਾ ਜਾ ਰਿਹਾ, ਜਮਹੂਰੀਅਤ ਦਾ ਕਤਲ ਕੀਤਾ ਜਾ ਰਿਹਾ ਹੈਗਾ, ਲੋਕਤੰਤਰ ਦਾ ਜਿਹੜਾ ਗਲਾ ਘੁੱਟਣ ਦੀ ਆ ਜਿਹੜੀ ਪੂਰੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਸੋ ਇਸੇ ਦੇ ਤਹਿਤ ਹੀ ਅੱਜ ਸਵੇਰ ਪੰਜ ਵਜੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਤਰਸੇਮ ਪੀਟਰ ਨੂੰ ਆ ਜਿਹੜਾ ਸਵੇਰ ਦੇ ਪੰਜ ਵਜੇ ਉਹਨਾਂ ਦੇ ਘਰ ਤੋਂ ਆ ਜਿਹੜਾ ਗ੍ਰਿਫਤਾਰ ਉਹ ਕਰ ਲਿਆ ਗਿਆ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਖਬਰ ਹਾਲ ਤੀਕ ਇੰਨੀ ਆਈ ਹੈਗੀ ਆ ਕਿ ਥਾਣਾ ਮਹਿਤਪੁਰ ਆ ਜਿਹੜਾ ਉਹ ਉਹਨਾਂ ਨੂੰ ਭੇਜਿਆ ਗਿਆ। ਤੇ ਦੇਖੋ ਕਿੱਡੀ ਤਰਾਸਦੀ ਵਾਲੀ ਗੱਲ ਆ, ਪਿਛਲੇ ਦਿਨੀ ਮਜ਼ਦੂਰਾਂ ਨੂੰ, ਚਲੋ ਉਹ ਤਾਂ ਮੰਨਦੇ ਹੈਗੇ ਆ ਕਿ ਵੱਡਾ ਮਾਮਲਾ ਸੀਗਾ ਕਿ ਮਜ਼ਦੂਰਾਂ ਨੇ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਸੀਗਾ, ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਡਿਮਾਂਡ ਵੀ ਹੈ ਜਿਹੜੀ ਉਹ ਜਾਇਜ਼ ਸੀਗੀ। ਇਸੇ ਕਰਕੇ ਮਾਨ ਸਰਕਾਰ ਨੇ ਥਾਂ ਥਾਂ ਦੇ ਉੱਤੇ ਆ ਜਿਹੜਾ ਪੁਲਿਸ ਦੀਆਂ ਧਾਰਾਂ ਲਾ ਕੇ ਮਜ਼ਦੂਰਾਂ ਨੂੰ ਰੋਕਿਆ। ਇਸ ਤੋਂ ਬਾਅਦ ਆ ਵੱਡੀ ਪੱਧਰ ਦੇ ਉੱਤੇ ਮਜ਼ਦੂਰਾਂ ਨੂੰ ਆ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਵੀ ਕੀਤਾ। ਭਾਵੇਂ ਬੇਸ਼ਰਮ ਹੁੰਦੀ ਮਾਨ ਸਰਕਾਰ ਨੇ ਜਿਹੜਾ ਕੁਝ ਕੁ ਮਜ਼ਦੂਰ ਆ ਜਿਹੜੇ ਉਹ ਛੱਡ ਵੀ ਦਿੱਤੇ ਆ, ਪਰ ਹਾਲ ਤੀਕ ਪੁਲਿਸ ਪ੍ਰਸ਼ਾਸਨ ਵੱਲੋਂ, ਇਸ ਸਰਕਾਰ ਵੱਲੋਂ ਇਹ ਜਾਣਕਾਰੀ ਵੀ ਜਨਤਕ ਨਹੀਂ ਕੀਤੀ ਜਾ ਰਹੀਗੀ ਕਿ ਕਿੱਥੋਂ ਕਿੰਨੇ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕੀਤੇ ਆ, ਕਿੰਨੇ ਜੇਲ੍ਹ ਦੇ ਵਿੱਚ ਭੇਜੇ ਆ, ਕਿੰਨੇ ਹਾਲ ਤੀਕ ਪੁਲਿਸ ਹਿਰਾਸਤ ਦੇ ਵਿੱਚ ਆ। ਇਹ ਜਾਣਕਾਰੀ ਵੀ ਜਿਹੜੀ ਹਾਲ ਤੀਕ ਜਨਤਕ ਨਹੀਂ ਹੋਈਗੀ। ਤੇ ਪਰ ਲਗਾਤਾਰ ਆ ਜਿਹੜਾ ਲਗਾਤਾਰ ਮਜ਼ਦੂਰ ਤਬਕੇ ਨੂੰ ਦਬਾਉਣ ਦੇ ਲਈ ਅਜਿਹੀਆਂ ਕੋਝੀਆਂ ਜਿਹੜੀਆਂ ਨੀਤੀਆਂ ਉਹ ਸਾਹਮਣੇ ਆ ਰਹੀਆਂ ਹੈਗੀਆਂ ਇਸ ਸਰਕਾਰ ਦੀਆਂ। ਇਸੇ ਕਰਕੇ ਅੱਜ ਇਹ ਐਕਸ਼ਨ ਨਾ ਹੋ ਜੇ, ਇਹ ਸ਼ਾਂਤਮਈ ਪ੍ਰੋਟੈਸਟ ਨਾ ਹੋ ਜੇ। ਹਾਲਾਂਕਿ ਸਾਡਾ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਕਿ ਹਰੇਕ ਨੂੰ ਆਪਦੀ ਆਵਾਜ਼ ਚੁੱਕਣ ਦਾ, ਧਰਨਾ ਪ੍ਰਦਰਸ਼ਨ ਕਰਨ ਦਾ ਜਿਹੜਾ ਉਹ ਸੰਵਿਧਾਨਿਕ ਰਾਈਟ ਆ ਇਹ, ਪਰ ਮਜ਼ਦੂਰਾਂ ਤੋਂ ਇਹ ਹੱਕ ਵੀ ਆ ਜਿਹੜੇ ਉਹ ਖੁੱਸਦੇ ਜਾ ਰਹੇ ਹੈਗੇ ਆ। ਮਜ਼ਦੂਰਾਂ ਤੋਂ ਇਹ ਹੱਕ ਵੀ ਆ ਜਿਹੜੀ ਉਹ ਖੋਹੰਦੀ ਹੋਈ ਪੰਜਾਬ ਸਰਕਾਰ ਨਜ਼ਰ ਆ ਰਹੀ ਹੈਗੀ ਆ। ਭਾਵੇਂ ਇਹ ਗੱਲ ਕਹਿ ਰਹੇ ਹੈਗੇ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵੀ ਚਲਾ ਰਹੇ ਆ, ਪਰ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਨਸ਼ਾ ਤਸਕਰ ਦੇ ਘਰ ਦੇ ਵਿੱਚ ਆ ਜਿਹੜੀ ਉਹ ਸਵੇਰ ਪੰਜ ਵਜੇ, ਸਵੇਰ ਚਾਰ ਵਜੇ ਜਿਹੜੀ ਰੇਡ ਨਹੀਂ ਹੁੰਦੀਗੀ। ਪਿਛਲੇ ਸਮੇਂ ਦੇ ਦੌਰਾਨ ਕਿਸਾਨਾਂ ਨੂੰ ਸਵੇਰ ਚਾਰ ਵਜੇ ਉਠਾ ਲਿਆ ਗਿਆ, ਹੁਣ ਆ ਜਿਹੜਾ ਸਵੇਰ ਪੰਜ ਵਜੇ ਆ ਜਿਹੜਾ ਮਜ਼ਦੂਰ ਆਗੂਆਂ ਨੂੰ ਆ ਜਿਹੜਾ ਚੱਕ ਲਿਆ ਗਿਆ ਹੈਗਾ। ਹਲੇ ਕੁਛ ਵੀ ਹਲੇ ਦੋ ਦਿਨ ਪਏ ਐਕਸ਼ਨ ਦੇ ਵਿੱਚ, ਪਰ ਮਾਨ ਸਰਕਾਰ ਆ ਜਿਹੜੀ ਇਸ ਐਕਸ਼ਨ ਤੋਂ ਪਹਿਲਾਂ ਹੀ ਜਿਹੜੀ ਬੁਖਲਾਈ ਹੋਈ ਹੈ ਜਿਹੜੀ ਉਹ ਨਜ਼ਰ ਆ ਰਹੀ ਹੈਗੀ ਆ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਇਸ ਸਾਰੇ ਵਰਤਾਰੇ ਨੂੰ ਦੇਖ ਰਹੇ ਹੈਗੇ ਆ ਤੇ ਕਿਤੇ ਨਾ ਕਿਤੇ ਲੋਕ ਇਸ ਦਾ ਜਿਹੜਾ ਜਵਾਬ ਵੀ ਦੇਣਗੇ। ਤੁਹਾਨੂੰ ਦੱਸ ਦਈਏ ਕਿ ਮਾਨ ਸਾਹਿਬ ਨੂੰ ਇਸ ਗੱਲ ਨੂੰ ਲਾਜ਼ਮੀ ਯਾਦ ਰੱਖਣਾ ਚਾਹੀਦਾ ਕਿ ਜ਼ਬਰ ਨਾਕਾਮੀ ਘੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਤੇ ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਜੇਕਰ ਜਿੰਨਾ ਜ਼ਬਰ ਕਰੋਗੇ ਉਨੀ ਹੀ ਤੁਹਾਨੂੰ ਮੂੰਹ ਦੀ ਖਾਣੀ ਪੈ ਸਕਦੀ।